ਧੰਨ ਗੁਰੂ ਰਾਮਦਾਸ ਜੀ ਮਹਾਰਾਜ ਐਲਾਨੀਆ ਕਹਿੰਦੇ ਨੇ, ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾ। ਬੜੀ ਬਰਕਤ ਹੈ। ਹੁਣ ਇਸ ਬਰਕਤ ਦਾ ਪਤਾ ਤੇ ਨਹੀਂ ਜੀ, ਸੁਣ ਕੇ ਤੁਹਾਨੂੰ ਭਰੋਸਾ ਆ ਗਿਆ ਗੁਰੂ ਰਾਮਦਾਸ ਜੀ ਨੂੰ ਸੁਣ ਕੇ ਕੁਝ ਤੇ ਖੇਡ ਬਣੀ, ਚੱਲ ਪਾਓਗੇ, ਕਰੋਗੇ। ਅਗਰ ਕੱਲ੍ਹ ਨਹੀਂ ਕੀਤਾ ਤਾਂ ਫਿਰ ਸੁਣ ਕੇ ਭਰੋਸਾ ਨਹੀਂ ਬਣਿਆ, ਬਸ ਇੰਨੀ ਗੱਲ ਹੈ। ਇਹ ਫੈਸਲਾ ਕਰ ਲੈਣਾ ਤੁਸੀਂ, ਭਰੋਸਾ ਹੀ ਨਹੀਂ ਬਚਿਆ। ਇਹਨੇ ਅੰਧੇਰੇ 'ਚ ਪੈਰ ਨਹੀਂ ਰੱਖਿਆ, ਦਿਸਿਆ ਦਿਸਿਆ ਤੇ ਕੁਛ ਨਹੀਂ, ਪਰ ਪਹਿਲੇ ਤੇ ਅੰਧੇਰੇ 'ਚ ਹੀ ਚੱਲਣਾ ਪਿਆ, ਮਿਲਿਆ ਤੇ ਕੁਛ ਨਹੀਂ, ਚੱਲਣਾ ਪਏਗਾ। ਫਲ ਤੇ ਬਾਅਦ 'ਚ ਹੋਏਗਾ, ਬੀਜ ਤੇ ਪਹਿਲੇ ਬੋਣਾ ਪਏਗਾ, ਐਸਾ ਕਰਨਾ ਪਏਗਾ। ਪਹਿਲਾ ਮੰਨਣਾ ਸੁਣ ਕੇ ਹੁੰਦਾ ਹੈ।